ਤਰੀਕੇ ਨਾਲ ਦੁੱਧ ਦੇ ਵਿੱਚ ਆਹ ਵਾਲੀ ਚੀਜ਼ ਮਿਕਸ ਕਰਕੇ ਲਗਾਉਂਦੇ ਹੋ ਨਾ, ਚਿਹਰੇ ਤੇ ਇੱਕ ਗਲੋ ਆਵੇਗਾ। ਅਗਰ ਸ਼ਾਦੀ ਵਿਆਹ ਅਚਾਨਕ ਕੋਈ ਤੁਹਾਨੂੰ ਫੰਕਸ਼ਨ ਆ ਗਿਆ ਹੈ, ਸਕਿਨ ਤੇ ਗਲੋ ਨਹੀਂ ਹੈਗਾ, ਸਕਿਨ ਇੱਕਦਮ ਰੁੱਖੀ ਸੁੱਖੀ ਹੈ, ਤਾਂ ਇਹ ਜਿਹੜਾ ਦੁੱਧ ਵਿੱਚ ਮਿਕਸ ਕਰਕੇ ਤੁਸੀਂ facial ਕਰ ਲਓ, ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਹੀ ਤੁਹਾਡਾ ਚਿਹਰਾ ਡਾਇਮੰਡ ਵਾਂਗੂ ਚਮਕ ਜਾਏਗਾ। ਪੂਰੀ ਵੀਡੀਓ ਦੇਖਣਾ, ਪੂਰੀ ਵਿਧੀ ਜਾਣਨਾ ਕੀ ਕੀ ਚੀਜ਼ਾਂ ਨੇ, ਕੀ ਚੀਜ਼ ਹੈ ਜਿਹਦੇ ਨਾਲ ਆਪਾਂ facial ਕਰ ਰਹੇ ਹਾਂ ਦੁੱਧ ਵਿੱਚ ਮਿਕਸ ਕਰਕੇ। ਤੇ ਰਾਤ ਨੂੰ ਕਰ ਲਓ, ਦਿਨੇ ਕਰ ਲਓ, ਜਿੱਦਾਂ ਮਰਜ਼ੀ ਕਰ ਲਓ, ਬਹੁਤ ਵਧੀਆ facial ਹੋਣ ਵਾਲਾ ਹੈ। ਤੁਸੀਂ ਵੀਡੀਓ ਪੂਰੀ ਦੇਖਣਾ, ਠੀਕ ਹੈ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ, ਕਿਉਂਕਿ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ, ਠੀਕ ਹੈ। ਤੇ ਲਓ ਜੀ, ਜ਼ਿਆਦਾ ਦੇਰੀ ਨਹੀਂ ਕਰਦੇ ਆਪਾਂ, ਫਟਾਫਟ ਜਿਹੜੀ ਰੈਮਡੀ ਹੈ ਨਾ ਉਹ ਦੱਸਦੇ ਹਾਂ, ਠੀਕ ਹੈ। ਅਗਰ ਆਪਾਂ ਗੱਲਾਂ ਦੇ ਵਿੱਚ ਉਲਝ ਗਏ ਤਾਂ ਫਿਰ ਸਾਰੇ ਬੋਰ ਹੋ ਜਾਂਦੇ ਨੇ, ਹਨਾ। ਪਹਿਲਾਂ ਤਾਂ ਆਪਾਂ ਲੈਣਾ ਹੈ ਕੱਚਾ ਦੁੱਧ, ਇਸ ਤਰੀਕੇ ਨਾਲ ਲੈਣਾ ਹੈ ਕੱਚਾ ਦੁੱਧ, ਠੀਕ ਹੈ ਜੀ। ਕੱਚਾ ਦੁੱਧ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ। ਮੈਂ ਬਹੁਤ ਦੱਸਦੀ ਹੁੰਦੀ ਹਾਂ, ਜਿਹੜਾ ਕੱਚਾ ਦੁੱਧ ਹੁੰਦਾ ਨਾ, ਸਕਿਨ ਨੂੰ ਇੱਕਦਮ ਕੂਲ ਕੂਲ ਕਰ ਦਿੰਦਾ, ਠੰਡਾ ਕਰ ਦਿੰਦਾ ਔਰ ਸਕਿਨ ਨੂੰ ਇੱਕਦਮ ਚਮਕਦਾਰ, ਸਕਿਨ ਦੇ ਵਿੱਚ ਇੱਕ ਜਾਨ ਲੈ ਕੇ ਆਉਂਦਾ। ਤੁਸੀਂ ਦੇਖ ਸਕਦੇ ਹੋ ਦਿਨ ਬ ਦਿਨ ਮੇਰਾ ਚਿਹਰਾ ਕਿੰਨਾ ਨਿਖਰਦਾ ਜਾਂਦਾ ਹੈ, ਕਿਉਂ? ਇਹੀ ਕਾਰਨ ਹੈ। ਤੇ ਵੇਖੋ ਜੀ, ਪਿੰਕ ਚੀਜ਼ ਕਿਹੜੀ ਹੈ? ਇਹ ਹੈਗਾ ਏ ਬੀਟ ਰੂਟ, ਯਾਨੀ ਕਿ ਚੁਕੰਦਰ। ਉਹਨੂੰ ਮੈਂ ਕੱਦੂਕਸ ਕਰ ਲਿਆ ਤੇ ਇਸ ਤਰੀਕੇ ਨਾਲ ਉਹਦਾ ਰਸ ਨਾ ਜਿਹੜਾ ਆਪਾਂ ਦੁੱਧ ਦੇ ਵਿੱਚ ਮਿਕਸ ਕਰ ਦੇਣਾ ਹੈ। ਚੁਕੰਦਰ ਜਿਹੜਾ ਹੁੰਦਾ ਹੈ ਨਾ, ਇਹ ਤੁਸੀਂ ਖਾਇਆ ਵੀ ਕਰੋ, ਅਗਰ ਖਾਧਾ ਨਹੀਂ ਨਾ ਜਾਂਦਾ, ਇੱਕ ਚੁਕੰਦਰ ਦਾ ਡੇਲੀ ਜੂਸ ਕੱਢ ਕੇ ਪੀ ਲਿਆ ਕਰੋ ਬਿਨਾਂ ਮਿੱਠੇ ਤੋਂ, ਠੀਕ ਹੈ। ਡੇਲੀ ਜੂਸ ਕੱਢ ਕੇ ਤਾਂ ਪੀ ਲਿਆ ਕਰੋ। ਇਸ ਤਰੀਕੇ ਨਾਲ ਕੱਦੂਕਸ ਕਰਕੇ ਇਹਦੇ ਵਿੱਚ ਅੱਧਾ ਗਲਾਸ ਪਾਣੀ ਪਾ ਕੇ ਇਹਨੂੰ ਕਿਸੇ ਕੋਟਨ ਦੇ ਕੱਪੜੇ 'ਚ ਪਾ ਕੇ ਚੰਗੀ ਤਰ੍ਹਾਂ ਨਿਚੋੜ ਲਿਆ ਕਰੋ। ਜਿਹੜਾ ਤਾਂ ਜੂਸ ਨਿਕਲਦਾ ਡੇਲੀ ਪੀਣਾ ਸ਼ੁਰੂ ਕਰ ਦਿਓ, ਫਿਰ ਦੇਖਿਓ ਤੁਹਾਡੇ ਸਕਿਨ ਤੇ ਕਿੰਨਾ ਗਲੋ ਆਵੇਗਾ। ਤੇ ਲਓ ਜੀ, ਜਿਹੜਾ ਸਾਰਾ ਰਸ ਕੱਢ ਕੇ ਨਾ, ਦੇਖੋ ਰਸ ਜਿਹੜਾ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਦੁੱਧ ਦੇ ਵਿੱਚ, ਤੇ ਪਿੰਕ ਜਿਹਾ ਜਿਹੜਾ ਗਲੋ ਆਉਣਾ ਨਾ ਚਿਹਰੇ ਤੇ, ਉਹ ਇਹੀ ਕਾਰਨ ਹੈ। ਇਹਦੇ ਨਾਲ ਹੀ ਆਪਣਾ ਚਿਹਰਾ ਪਿੰਕ ਪਿੰਕ ਹੋ ਜਾਣਾ ਹੈ। ਕੋਈ ਵੀ ਨਾ ਜਿਹੜਾ ਹੁੰਦਾ ਨਾ ਲਾਲੀ ਲਗਾਉਣ ਦੀ, ਜਿਹੜੇ ਕੀ ਕਹਿੰਦੇ ਨੇ ਬਲਸ਼ਰ, ਕਿਉਂਕਿ ਮੈਂ ਇਸਤੇਮਾਲ ਨਹੀਂ ਕਰਦੀ ਹੈਗੀ, ਬਲਸ਼ਰ ਵਗੈਰਾ ਇਸਤੇਮਾਲ ਕਰਦੀਆਂ ਨੇ, ਉਹਦੀ ਵੀ ਜ਼ਰੂਰਤ ਨਹੀਂ ਪੈਣੀ ਹੈਗੀ। ਆ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ, ਦੇਖੋ ਕਿੰਨਾ ਪਿਆਰਾ ਕਲਰ ਹੋ ਗਿਆ, ਪਰਪਲ ਕਲਰ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਕੀ ਪਾਣਾ? ਇਹਦੇ ਵਿੱਚ ਪਾਣਾ ਤੁਸੀਂ ਜੌਆਂ ਦਾ ਆਟਾ। ਇਹਦੇ ਵਿੱਚ ਜੌਆਂ ਦਾ ਆਟਾ ਪਾਣਾ। ਜਿਹੜਾ ਜੌਆਂ ਦਾ ਆਟਾ ਹੁੰਦਾ ਹੈ ਨਾ, ਗਰਮੀ ਦੇ ਵਿੱਚ ਨਾ ਇਹਦਾ facial ਕਰੋਗੇ ਨਾ ਤਾਂ ਠੰਡਾ ਹੁੰਦਾ ਹੈ ਜੌਂ ਦਾ ਆਟਾ, ਤੇ ਸਕਿਨ ਨੂੰ ਵੀ ਇੱਕਦਮ ਬਰਾਈਟ ਕਰ ਦਿੰਦਾ, ਬਹੁਤ ਹੀ ਵਧੀਆ ਕਰ ਦਿੰਦਾ ਹੈ। ਤੇ ਤੁਹਾਨੂੰ ਇਹ ਕਿਤੋਂ ਵੀ ਮਿਲ ਜਾਏਗਾ, ਔਨਲਾਈਨ ਵੀ ਮਿਲ ਜਾਏਗਾ, ਕਿਤੋਂ ਵੀ ਤੁਸੀਂ ਕਰਿਆਨਾ ਸਟੋਰ ਤੋਂ ਵੀ ਥੋੜ੍ਹਾ ਜਿਹਾ ਲਿਆ ਕੇ ਰੱਖ ਲਵੋ ਜੌਆਂ ਦਾ ਆਟਾ। ਤੇ ਇਸ ਤਰੀਕੇ ਨਾਲ ਤੁਸੀਂ ਗਰਮੀ ਦੇ ਵਿੱਚ ਜੌਆਂ ਦੇ ਆਟੇ ਦਾ facial ਕਰਕੇ ਤੁਸੀਂ ਦੇਖਿਓ, ਇੰਨਾ ਮਤਲਬ ਕਿ ਗਲੋ ਆਉਂਦਾ ਇਹਦੇ ਨਾਲ, ਇੰਨੀ ਸਕਿਨ ਜਿਹੜੀ ਚਮਕਦਾਰ ਹੋ ਜਾਂਦੀ, ਇੰਨੀ ਵਧੀਆ ਹੋ ਜਾਂਦੀ ਹੈ ਨਾ, ਹੈਰਾਨ ਰਹਿ ਜਾਓਗੇ ਤੁਸੀਂ ਇਹ ਸਭ ਕੁਝ ਦੇਖ ਕੇ। ਦੇਖੋ ਕਿੰਨਾ ਪਿਆਰਾ ਬਣ ਗਿਆ, ਦੇਖੋ ਕਰੀਮ ਦੇਖੋ ਤੁਸੀਂ ਬਣੀ। ਤੇ ਦੂਜਾ ਦੇ ਵਿੱਚ ਕੀ ਪਾਣਾ ਆਪਾਂ? ਥੋੜ੍ਹੀ ਜਿਹੀ ਪਾਣੀ ਹੈਗੀ ਹੈ ਗਲੀਸਰੀਨ, ਠੀਕ ਹੈ ਜੀ। ਗਲੀਸਰੀਨ ਪਾਣੀ ਹੈ। ਗਲੀਸਰੀਨ ਜਿਹੜੀ ਹੈ ਗਰਮੀ ਸਰਦੀ ਤੁਸੀਂ ਚਿਹਰੇ ਤੇ ਲਗਾਇਆ ਕਰੋ, ਚਿਹਰੇ ਦੀ ਨਾ ਚਮਕ ਜਿਹੜੀ ਹੈ ਨਾ ਬਰਕਰਾਰ ਰਹਿੰਦੀ ਹੈ। ਤੇ ਇਹਦੇ ਨਾਲ ਜਿਹੜਾ ਗਲੋ ਆਉਂਦਾ ਨਾ ਗਜ਼ਬ ਦਾ, ਜਿਵੇਂ ਡਾਇਮੰਡ ਚਮਕਦਾ ਨਾ, ਇਸ ਤਰੀਕੇ ਨਾਲ ਤੁਹਾਡੇ ਗਲੋ ਆਏਗਾ। ਕਿਉਂਕਿ ਅੱਜ ਕੱਲ੍ਹ ਹਰ ਕੋਈ ਨਾ ਗਲੋ ਅਪ ਚਾਹੁੰਦਾ ਹੈ ਵੀ ਸਾਡੇ ਫੇਸ ਤੇ ਗਲੋ ਹੋਵੇ। ਤੇ ਗਲੋ ਕਰੀਮਾਂ ਲਗਾਉਣ ਨਾਲ ਨਹੀਂ ਹੁੰਦਾ, ਫਾਊਂਡੇਸ਼ਨ ਲਗਾਉਣ ਨਾਲ ਨਹੀਂ ਹੁੰਦਾ ਹੈਗਾ। ਇੰਨਾ ਜਿਵੇਂ ਗਾਰਾ ਜਿਹਾ ਲਿਪਦੇ ਨੇ ਨਾ ਜਿਹੜੇ ਮਿਸਤਰੀ ਹੁੰਦੇ ਨੇ, ਕੰਧਾਂ ਨੂੰ ਕਾਂਡੀਆਂ ਦੇ ਨਾਲ ਗਾਰਾ ਲਿਪਦੇ ਨੇ, ਇਸ ਤਰੀਕੇ ਨਾਲ ਅੱਜ ਕੱਲ੍ਹ ਜਿਹੜੀਆਂ ਨੇ ਮੇਕਅਪ ਲਿਪ ਲੈਂਦੀਆਂ ਨੇ ਤੇ ਉਹ ਨਾਲ ਗਲੋ ਗਲੂ ਨਹੀਂ ਆਉਂਦਾ ਹੈਗਾ। ਉਹ ਇਹ ਵਾਲਾ ਚਿਹਰਾ ਅਲੱਗ, ਬਾਹਾਂ ਅਲੱਗ ਤੇ ਇਹ ਥੋਬੜਾ ਅਲੱਗ ਹੀ ਨਜ਼ਰ ਆਉਂਦਾ ਹੈ। ਅਗਰ ਤੁਸੀਂ ਨੈਚੁਰਲ ਖੂਬਸੂਰਤੀ ਚਾਹੁੰਦੇ ਹੋ ਤੇ ਇਸ ਚੈਨਲ ਤੇ ਡੇਲੀ ਆਇਆ ਕਰੋ, ਤੁਹਾਨੂੰ ਸੋਹਣੇ ਸੋਹਣੇ ਟਿਪਸ ਦੱਸਦੇ ਆ ਸਕਿਨ ਵਾਸਤੇ। ਬਹੁਤ ਵਧੀਆ facial ਹੁੰਦੇ ਨੇ ਇਹ, facial ਕਰਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਚਮਕਾ ਸਕਦੇ ਹੋ, ਠੀਕ ਹੈ। ਦੇਖੋ, ਸਕਿਨ ਤੇ ਕੁਛ ਨਹੀਂ ਲੱਗਾ ਹੋਇਆ, ਬਿਲਕੁਲ ਨਹੀਂ ਕੁਛ ਲੱਗਾ ਹੋਇਆ, ਨਾ ਕੋਈ ਕਰੀਮ, ਨਾ ਕੋਈ ਫਾਊਂਡੇਸ਼ਨ, ਨਾ ਕੋਈ ਕੁਛ। ਸਿੰਪਲ ਪਾਣੀ ਨਾਲ, ਜਿੱਦਾਂ ਕਿ ਮੈਂ ਨਿੰਬੂ ਦੇ ਵਿੱਚ, ਦੁੱਧ ਦੇ ਵਿੱਚ ਨਿੰਬੂ ਪਾ ਕੇ ਜਿਹੜਾ ਮੈਂ ਉਹ ਰੱਖ ਲੈਂਦੀ ਹਾਂ। ਜਿੰਨੀ ਵਾਰ ਵੀ ਮੈਂ ਫੇਸ ਨੂੰ ਵਾਸ਼ ਕਰਦੀ ਹਾਂ, ਬਸ ਉਹ ਵਾਲਾ ਲਗਾਉਂਦੀ ਹਾਂ ਚਿਹਰੇ ਤੇ, ਉਹਦੇ ਨਾਲ ਫੇਸ ਵਾਸ਼ ਕਰ ਲੈਂਦੀ ਹਾਂ। ਤੁਸੀਂ ਦੇਖ ਸਕਦੇ ਹੋ ਗਲੋ, ਤੇ ਹੁਣ ਦੁੱਗਣਾ ਗਲੋ ਇਹਦੇ ਨਾਲ ਆਵੇਗਾ। ਲਓ ਜੀ, ਇਸ ਤਰੀਕੇ ਨਾਲ ਕਰੀਮ ਲਗਾ ਲੈਣੀ ਹੈ। ਦੇਖੋ ਕਿ ਦੇਖੋ ਕਿੰਨੀ ਸੋਹਣੀ ਲੱਗ ਰਹੀ, ਦੇਖੋ ਕਿੰਨਾ ਪਿਆਰਾ ਪਿਆਰਾ ਚਿਹਰਾ ਲੱਗ ਰਿਹਾ, ਲੱਗ ਰਿਹਾ ਨਾ। ਦੇਖੋ, ਇੱਕ ਬਹੁਤ ਹੀ ਨੈਚੁਰਲ ਜਿਹੀ ਕਰੀਮ ਬਣ ਕੇ ਰੈਡੀ ਹੋ ਗਈ ਹੈ, facial ਕਰੀਮ, ਠੀਕ ਹੈ। ਆਹ ਦੇਖੋ, ਡਾਇਮੰਡ ਵਾਂਗੂ ਚਮਕੇਗਾ ਤੁਹਾਡਾ ਚਿਹਰਾ, ਤੁਸੀਂ ਲਗਾਓ ਤਾਂ ਸਹੀ ਕਦੀ। ਜੌਆਂ ਦਾ ਆਟਾ ਜਿਹੜਾ ਹੁੰਦਾ ਨਾ, ਬਹੁਤ ਵਧੀਆ ਹੁੰਦਾ ਸਕਿਨ ਵਾਸਤੇ। ਜੌਂ ਦਾ ਆਟਾ ਨਹੀਂ ਹੈਗਾ ਤਾਂ ਕਣਕ ਦਾ ਵੀ ਲੈ ਸਕਦੇ ਹੋ, ਬਟ ਜਿਹੜਾ ਜੌਂ ਦਾ ਆਟਾ ਹੁੰਦਾ ਉਹ ਥੋੜ੍ਹਾ ਠੰਡਾ ਹੁੰਦਾ ਹੈ ਤੇ ਨਾਲੇ ਤੁਹਾਡੀ ਸਕਿਨ ਨੂੰ ਨਾ ਇੱਕਦਮ ਗਲੋ ਦਿੰਦਾ ਹੈ। ਬਹੁਤ ਵਧੀਆ ਹੁੰਦਾ ਜੌਆਂ ਦਾ ਆਟਾ। ਤੇ ਨਾਲੇ ਜਿਨ੍ਹਾਂ ਦੇ ਪਿੰਪਲ ਹੁੰਦੇ ਨੇ ਨਾ, ਉਹਨਾਂ ਨੂੰ ਸੁਕਾ ਦਿੰਦਾ ਜੌਆਂ ਦਾ ਆਟਾ। ਵੀ ਤੁਸੀਂ ਪੰਦਰਾਂ ਮਿੰਟ ਲਗਾ ਕੇ ਰੱਖੋਗੇ ਨਾ ਇਸ ਫੇਸ ਪੈਕ ਨੂੰ, ਤੇ ਫਿਰ ਜਿਹੜਾ ਤੁਹਾਡੇ ਪਿੰਪਲਾਂ ਦਾ ਦਾਗ ਹੈ ਜਾਂ ਪਿੰਪਲ ਨੇ ਜਾਂ ਛੋਟੇ ਛੋਟੀਆਂ ਫਿੰਸੀਆਂ ਨੇ, ਉਹ ਸਾਰੀਆਂ ਸੋਕ ਲਏਗਾ। ਬਹੁਤ ਵਧੀਆ ਹੁੰਦਾ ਹੈ ਤੇ ਤੁਹਾਡੇ ਤੇ ਇੱਕ ਜਿਹੜੇ ਦਾਗ ਧੱਬੇ ਹੁੰਦੇ ਨੇ, ਉਹ ਸਾਰੇ ਹੀ ਖਤਮ ਹੋ ਜਾਣਗੇ ਅਗਰ ਤੁਸੀਂ ਇਸ ਤਰੀਕੇ ਨਾਲ ਇਸਤੇਮਾਲ ਕਰਦੇ ਹੋ। ਬੱਚੇ ਕਰਨ, ਮੁੰਡੇ ਕਰਨ, ਕੁੜੀਆਂ ਕਰਨ, ਜਿੱਦਾਂ ਮਰਜ਼ੀ ਆਪਣਾ ਕਰ ਸਕਦੇ ਨੇ। ਕੋਈ ਇਹਦੇ ਨਾਲ ਸਾਈਡ ਇਫੈਕਟ ਨਹੀਂ ਹੈਗਾ ਵੀ ਸਾਡੀ ਸਕਿਨ 'ਤੇ ਕੋਈ ਸਾਈਡ ਇਫੈਕਟ ਹੋਵੇਗਾ, ਕੁਛ ਨਹੀਂ ਹੋਵੇਗਾ। ਬਹੁਤ ਵਧੀਆ ਹੁੰਦਾ ਏ। ਦੇਖੋ, ਬਹੁਤ ਹੀ ਪਿਆਰਾ ਜਿਹਾ ਇਹਦੇ ਨਾਲ ਗਲੋ ਆਉਂਦਾ। ਹੁਣ ਮੈਂ ਇਹਦੀ ਪੰਜ ਮਿੰਟ ਮਸਾਜ ਕਰਨੀ ਹੈ, ਉਸ ਤੋਂ ਬਾਅਦ ਫਿਰ ਮੈਂ ਲਗਾ ਕੇ ਇਹਨੂੰ ਪੰਦਰਾਂ ਮਿੰਟ ਰੱਖਣਾ ਚਿਹਰੇ ਤੇ, ਫਿਰ ਜਾ ਕੇ ਵਾਸ਼ ਕਰਨਾ ਹੈ, ਠੀਕ ਹੈ। ਤੇ ਹੁਣ ਆਪਾਂ ਇਹਦੀ ਮਸਾਜ ਕਰਦੇ ਹਾਂ ਹਲਕੀ ਹਲਕੀ ਹੱਥਾਂ ਨਾਲ, ਤਾਂ ਜੋ ਸਾਡੀ ਸਕਿਨ ਦੀ ਜਿਹੜੀ ਟੈਨ ਹੈ ਉਹ ਖਤਮ ਹੋ ਜਾਵੇ। ਅਗਰ ਤੁਹਾਡੇ ਸਾਡੀ ਸਕਿਨ ਤੇ ਕੋਈ ਵੀ ਡੈਡਨੈਸ ਬਣੀ ਹੋਈ ਹੈ, ਉਹ ਠੀਕ ਹੋ ਜਾਵੇ, ਚਿਹਰਾ ਇੱਕਦਮ ਜਿਹੜਾ ਹੈ ਨਾ ਰਿਮੂਵ ਹੋ ਜਾਵੇ, ਸਾਰੀਆਂ ਜਿਹੜੀਆਂ ਉੱਪਰ ਡਸਟ ਹੁੰਦੀ ਹੈ ਜਾਂ ਸਾਡੇ ਸਕਿਨ ਤੇ ਕਾਲਾਪਨ ਆਇਆ ਹੁੰਦਾ ਜਾਂ ਕਿਸੇ ਵੀ ਪ੍ਰਕਾਰ ਦੀ ਧੂੜ ਮਿੱਟੀ ਜਾਂ ਜੰਮੀ ਹੁੰਦੀ ਹੈ, ਸਾਰੀ ਹੀ ਇਹਦੇ ਨਾਲ ਉਤਰ ਜਾਏਗੀ ਤੇ ਸਕਿਨ ਨੂੰ ਇੱਕਦਮ ਚਮਕਾਵੇਗੀ। ਬਹੁਤ ਹੀ ਵਧੀਆ ਗਲੋ ਆਉਂਦਾ। ਜਿਹੜਾ ਬੀਟਰੂਟ ਹੁੰਦਾ ਨਾ, ਸਾਡੀ ਸਕਿਨ ਨੂੰ ਇੱਕਦਮ ਚਮਕਣ ਵਿੱਚ ਕਾਰਗਰ ਹੈ। ਤੇ ਮੈਂ ਤੁਹਾਨੂੰ ਜਿਵੇਂ ਕਿਹਾ, ਡੇਲੀ ਜੂਸ ਪੀਆ ਕਰੋ, ਫਿਰ ਦੇਖਿਓ ਫਿਰ ਸੋਨੇ ਤੇ ਸੁਹਾਗਾ ਹੋ ਜਾਂਦਾ, ਡਬਲ ਚੀਜ਼ਾਂ ਹੋ ਜਾਂਦੀਆਂ ਨੇ। ਅੰਦਰੂਨੀ ਵੀ ਤੁਸੀਂ ਖੂਬਸੂਰਤ ਬਣ ਜਾਓਗੇ ਤੇ ਤੁਹਾਨੂੰ ਪੋਸ਼ਣ ਮਿਲੇਗਾ ਅੰਦਰ ਵੀ ਔਰ ਬਾਹਰ ਵੀ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਤੇ ਮੈਂ ਹੁਣ ਇਹਦਾ ਨਾ ਮਸਾਜ ਕਰਕੇ ਪੰਜ ਮਿੰਟ ਫਿਰ ਮੈਂ ਲੇਪ ਲਗਾ ਕੇ ਰੱਖ ਲੈਣਾ ਹੈ, ਤੇ ਉਸ ਤੋਂ ਬਾਅਦ ਫਿਰ ਮੈਂ ਫੇਸ ਨੂੰ ਮਸਾਜ ਕਰਕੇ ਪੰਦਰਾਂ ਮਿੰਟ ਬਾਅਦ ਫਿਰ ਮੈਂ ਵਾਸ਼ ਕਰਕੇ ਤੁਹਾਨੂੰ ਮੇਰਾ ਚਿਹਰਾ ਦਿਖਾਵਾਂਗੀ। ਦੇਖਿਓ ਕਿੰਨਾ ਪਿੰਕ ਪਿੰਕ ਹੋ ਗਿਆ ਹੋਣਾ, ਪਿੰਕ ਪਿੰਕ ਜਿਹਾ ਚਿਹਰਾ ਹੋ ਜਾਂਦਾ, ਬਹੁਤ ਹੀ ਪਿਆਰਾ, ਬਹੁਤ ਹੀ ਯੂਨੀਕ ਜਿਹਾ ਗਲੋ ਆ ਜਾਂਦਾ ਹੈ।
ਆਹ ਦੇਖੋ, ਬਹੁਤ ਹੀ ਪਿਆਰੀ ਕਰੀਮ ਹੈ, ਬਹੁਤ ਹੀ। ਆਹ ਦੇਖੋ, ਸੌਖੀਆਂ ਸੌਖੀਆਂ ਰੈਮਡੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਹੁਣ ਮੈਂ ਮੋਟੀ ਪਰਤ ਲਗਾ ਕੇ ਰੱਖ ਲੈਂਦੀ ਹਾਂ, ਫਿਰ ਮੈਂ ਮਿਲਦੀ ਹਾਂ ਤੁਹਾਨੂੰ। ਤੇ ਹਾਂਜੀ, ਪੰਦਰਾਂ ਮਿੰਟ ਲਗਾਉਣ ਤੋਂ ਬਾਅਦ ਫਿਰ ਮੈਂ ਫੇਸ ਨੂੰ ਕਰ ਆਈ ਹਾਂ ਵਾਸ਼। ਤੇ ਦੇਖੋ ਤੁਸੀਂ ਕਿੰਨਾ ਸੋਹਣਾ ਗਲੋ ਆਇਆ ਚਿਹਰੇ ਤੇ, ਚਿਹਰਾ ਦੇਖ ਲਓ ਕਿੰਨਾ ਸਾਫ਼ ਸੁਥਰਾ ਹੋ ਗਿਆ। ਦੇਖ ਲਓ ਤੁਸੀਂ ਖੁਦ ਦੇਖ ਲਓ, ਰਿਜ਼ਲਟ ਬਹੁਤ ਹੀ ਪਿਆਰਾ ਪਿਆਰਾ ਹੋ ਗਿਆ। ਥੋੜਾ ਥੋੜਾ ਗੁਲਾਬੀ ਗੁਲਾਬੀ ਲੱਗ ਰਿਹਾ, ਜਿੱਦਾਂ ਪਿੰਕ ਪਿੰਕ ਹੁੰਦਾ ਨਾ, ਉਸ ਤਰੀਕੇ ਨਾਲ ਲੱਗ ਰਿਹਾ। ਆ ਦੇਖੋ, ਇਦਾਂ ਤੁਸੀਂ ਨਾ facial ਡੇਲੀ ਕਰਦੇ ਰਹੋ ਕੋਈ ਕਿਸੇ ਨਾ ਕਿਸੇ ਚੀਜ਼ ਨਾਲ, ਕਿਉਂਕਿ ਘਰੇ ਹੀ ਹੁੰਦੀਆਂ, ਸਾਡੇ ਘਰੇ ਹੀ ਚੀਜ਼ਾਂ ਹੁੰਦੀਆਂ ਨੇ। ਆਪਾਂ ਇਹ ਵੀ ਨਹੀਂ ਹੈਗਾ ਕਿਤੋਂ ਲੈ ਕੇ ਆਉਣੀਆਂ ਨੇ। ਕੋਈ ਚੀਜ਼ਾਂ ਹੁੰਦੀਆਂ ਨੇ, ਉਹ ਜੇ ਅਗਰ ਆਪਾਂ ਲਿਆ ਕੇ ਰੱਖ ਵੀ ਲਵਾਂਗੇ ਨਾ, ਕਾਫੀ ਟਾਈਮ ਉਹ ਖਤਮ ਹੀ ਨਹੀਂ ਹੁੰਦੀਆਂ। ਤੁਸੀਂ ਸਟੋਰ ਕਰਕੇ ਉਹਨਾਂ ਚੀਜ਼ਾਂ ਨੂੰ ਰੱਖ ਸਕਦੇ ਹੋ। ਫਿਰ ਜਿੱਦਾਂ ਵੀ ਤੁਹਾਡਾ ਮਨ ਕਰੇ, ਜਿਹੜੀ ਚੀਜ਼ ਨਾਲ ਮਨ ਕਰੇ, ਉਸੇ ਚੀਜ਼ ਨਾਲ ਹੀ ਤੁਸੀਂ ਆਪਣਾ ਜਿਹੜਾ facial ਹੈ ਕਰ ਲਓ, ਹਨਾ। ਕਈ ਵਾਰ ਹੁੰਦਾ ਹੈ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਅੱਜ ਕਿਹੜਾ facial ਕਰੀਏ। ਚੀਜ਼ਾਂ ਘਰੇ ਪਈਆਂ ਹੋਣਗੀਆਂ, ਜਿਵੇਂ ਮੰਨ ਲਓ ਮਲੇਠੀ ਪਾਊਡਰ ਦੱਸਿਆ ਸੀਗਾ, ਜਿਵੇਂ ਜੈਫਲ ਪਾਊਡਰ ਸੀਗਾ, ਮਲਾ ਮੁਲਤਾਨੀ ਮਿੱਟੀ ਹੋ ਗਈ, ਇੱਦਾਂ ਦੀ ਚੀਜ਼ਾਂ ਅਗਰ ਆਪਾਂ ਘਰੇ ਲਿਆ ਕੇ ਰੱਖ ਲਵਾਂਗੇ ਤਾਂ ਬਹੁਤ ਹੀ ਜਿਹੜਾ ਗਜ਼ਬ ਦਾ ਰਿਜ਼ਲਟ ਦਿੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਸਕਿਨ ਇੱਕਦਮ ਬ੍ਰਾਈਟ ਹੋ ਗਈ। ਇੱਕ ਮੈਂ ਤੁਹਾਨੂੰ ਜੈਲ ਦੱਸਦੀ ਹਾਂ, ਜਿਨ੍ਹਾਂ ਮੁੰਡਿਆਂ ਕੁੜੀਆਂ ਦੇ ਨਾ ਪਿੰਪਲਾਂ ਦੇ ਦਾਗ ਨੇ ਜਾਂ ਪਿੰਪਲ ਨੇ, ਆਹ ਦੇਖੋ ਕਲੀਅਰ ਜੈਲ ਹੈ ਇਹ। ਕਲੀਅਰ ਜੈਲ ਮਤਲਬ ਕਿ ਇਹਦਾ ਨਾਮ ਹੀ ਤੁਸੀਂ ਦੇਖ ਸਕਦੇ ਹੋ, ਕਲੀਅਰ ਜੈਲ। ਇਹ ਕਿਸੇ ਵੀ ਮੈਡੀਕਲ ਸਟੋਰ 'ਚ ਮਿਲ ਜਾਂਦੀ। ਅਗਰ ਤੁਹਾਡੇ ਪਿੰਪਲ ਨੇ ਜਾਂ ਪਿੰਪਲਾਂ ਦੇ ਦਾਗ ਨੇ ਜਾਂ ਛੋਟੇ ਛੋਟੇ ਦਾਣੇ ਨੇ, ਇਹ ਕਲੀਅਰ ਜੈਲ ਜਿਹੜੀ ਤੁਸੀਂ ਰਾਤ ਨੂੰ ਲਗਾ ਲਓ। ਇਹਦੇ ਨਾਲ ਇਹ ਨਹੀਂ ਹੈਗਾ ਕਿ ਜਦੋਂ ਆਪਾਂ ਛੱਡ ਦੇਵਾਂਗੇ ਤੇ ਜੇ ਸਾਡੀ ਸਕਿਨ ਤੇ ਬੁਰਾ ਅਸਰ ਕਰੇਗੀ ਜਾਂ ਸਾਡੀ ਸਕਿਨ ਕਾਲੀ ਹੋ ਜਾਵੇਗੀ ਜਾਂ ਇਹ ਕੋਈ ਵੀ ਕਿਸੇ ਪ੍ਰਕਾਰ ਦੀ ਸਾਈਡ ਇਫੈਕਟ ਹੋਵੇਗਾ। ਇਹ ਡਾਕਟਰਾਂ ਨੇ ਲਿਖ ਕੇ ਦਿੱਤੀ ਸੀਗੀ ਮੇਰੀ ਬੇਟੀ ਨੂੰ। ਮੇਰੀ ਬੇਟੀ ਦੇ ਬਹੁਤ ਸਾਰੇ ਪਿੰਪਲ ਹੋ ਗਏ ਸੀਗੇ ਤੇ ਦਾਗ ਸੀਗੇ, ਹੁਣ ਬਿਲਕੁਲ ਉਹਦਾ ਚਿਹਰਾ ਸਾਫ਼ ਹੈ। ਮੈਂ ਵੀ ਲਗਾਉਂਦੀ ਹੁੰਦੀ ਹਾਂ ਤੇ ਕਈ ਵਾਰ ਲਗਾ ਲੈਂਦੀ ਹਾਂ, ਤੇ ਇਹਦੇ ਨਾਲ ਚਿਹਰਾ ਵੀ ਗੋਰਾ ਹੋ ਜਾਂਦਾ, ਰੰਗ ਸਾਫ਼ ਹੋ ਜਾਂਦਾ, ਚਿਹਰਾ ਬਿਲਕੁਲ ਸਾਫ਼ ਸੁਥਰਾ ਹੋ ਜਾਂਦਾ ਹੈ। ਕਲੀਅਰ ਜੈਲ ਜਿਹੜੀ ਇਹ ਵੀ ਤੁਸੀਂ ਜਿਹੜੀ ਹੈ, ਮੁੰਡੇ ਜਿਵੇਂ ਅੱਜ ਕੱਲ੍ਹ ਦੇ ਚੌਦਾਂ ਪੰਦਰਾਂ ਸਾਲਾਂ ਦੇ ਬੱਚਿਆਂ ਦੇ ਪਿੰਪਲ ਨਿਕਲਦੇ ਨੇ, ਪਿੰਪਲਾਂ ਦੀ ਪਰੇਸ਼ਾਨੀ ਹੁੰਦੀ ਹੈ, ਤੇ ਇਹ ਉਹਨੂੰ ਠੀਕ ਕਰਦੀ। ਕਲੀਅਰ ਜੈਲ ਮੈਡੀਕਲ ਸਟੋਰ 'ਚ ਕਿਤੇ ਵੀ ਤੁਹਾਨੂੰ ਮਿਲ ਜਾਂਦੀ ਹੈ, ਇੱਕ ਸੌ ਸੱਠ ਰੁਪਏ ਦੀ, ਸੱਤਰ ਰੁਪਏ ਦੀ ਰੇਂਜ ਵਿੱਚ, ਤੇ ਇਹ ਤੁਹਾਨੂੰ ਮਿਲ ਜੂਗੀ। ਤੁਸੀਂ ਜਿੱਦਾਂ ਮਰਜ਼ੀ ਆਪਣੇ ਚਿਹਰੇ ਤੇ ਲਗਾ ਸਕਦੇ ਹੋ। ਦੇਖੋ ਚਿਹਰਾ ਦੇਖੋ ਕਿੰਨਾ ਸੋਹਣਾ ਗਲੋ ਆ ਗਿਆ ਹੈ। ਇਸ ਤਰੀਕੇ ਨਾਲ ਤੁਸੀਂ ਇਹ ਵਾਲਾ ਜਿਹੜਾ ਜੌਆਂ ਦਾ ਆਟਾ ਹੈਗਾ, ਇਸ ਤਰੀਕੇ ਨਾਲ ਤੁਸੀਂ ਇਹਦਾ facial ਕਰ ਸਕਦੇ ਹੋ। ਮੈਂ ਕਹਿੰਦੀ ਇੱਕਦਮ ਮਹਿੰਗੇ ਤੋਂ ਮਹਿੰਗਾ facial ਇਹਦੇ ਅੱਗੇ ਫੇਲ ਹੈ। ਹਾਈਡਰਾ facial ਜਿਹੜਾ ਹੁੰਦਾ ਨਾ ਸਭ ਤੋਂ ਮਹਿੰਗਾ, ਉਹ ਵੀ ਫੇਲ ਹੈ। ਆਪਾਂ ਇਦਾਂ ਘਰੇ ਕਰਾਂਗੇ, ਠੀਕ ਹੈ ਜੀ। ਦੇਖ ਲਓ ਤੁਸੀਂ ਚਿਹਰਾ ਚਮਕ ਰਿਹਾ ਹੈ। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ, ਇੰਤਜ਼ਾਰ ਕਰਨਾ। ਦੋ ਵੀਡੀਓ ਪਾਉਂਦੇ ਹੁੰਦੇ ਆ, ਦੇਖਿਆ ਕਰੋ ਤੇ ਇੰਜੋਏ ਕਰਿਆ ਕਰੋ ਔਰ ਆਪਣੀ ਲਾਈਫ ਵਿੱਚ ਇੱਕ ਖੂਬਸੂਰਤ ਜਿਹਾ ਰੰਗ ਭਰ ਲਓ, ਸੋਹਣੇ ਬਣ ਜਾਓ। ਚਲੋ ਜੀ, ਮਿਲਦੇ ਹਾਂ, ਬਾਏ ਬਾਏ।